Sir, rural hockey development society ਵੱਲੋਂ ਇੱਕ ਪੇਂਡੂ ਲੀਗ ਵੀ ਚਲਾਈ ਜਾ ਰਹੀ ਹੈ। ਅਹ ਗੁਰਜੋਤ ਉਸ ਲੀਗ ਦੇ ਵਿੱਚ ਖੇਡਿਆ ਵੀ ਹੈ। ਇੱਕ ਬੜੇ ਮਾਣ ਦੀ ਅੱਜ ਗੱਲ ਹੈ ਜੀ, ਗੁਰਜੋਤ ਜਿਹੜੇ ਅਹ, ਖੇਡ ਕੇ ਆਏ ਆ, ਅੱਜ ਸਵਾਗਤ ਕੀਤਾ ਗਿਆ। ਅਹ, ਤਾਂ ਤੁਸੀਂ ਵੀ ਥੋੜ੍ਹੀਆਂ ਜਿਹੀਆਂ ਅੱਖਾਂ ਤੁਹਾਡੀਆਂ ਨਮ ਹੋ ਗਈਆਂ ਸੀਗੀਆਂ ਗੁਰਜੋਤ ਨੂੰ ਲੈ ਕੇ। ਉਸ ਸਪੀਚ ਦੇ ਵਿੱਚ ਵੀ ਐਂ ਲੱਗਦਾ ਸੀਗਾ ਜਿਵੇਂ ਅਹ, ਅੱਜ ਉਹ ਨਹੀਂ, ਅੱਜ ਪੇਂਡੂ ਹਾਕੀ ਲੀਗ ਜਿੱਤੀ ਹੈ। ਕੀ ਕਹਿਣਾ ਚਾਹੁੰਦੇ?
ਬਿਲਕੁਲ। ਦੇਖੋ, ਇਹ ਬੜੀ ਬੜਾ ਵੱਡਾ ਦਿਨ ਹੈ, ਕਿਉਂਕਿ ਜਦੋਂ ਬੱਚਾ ਪੈਦਾ ਹੁੰਦਾ ਨਾ, ਉਸ ਤੋਂ ਬਾਅਦ ਮਾਂ-ਬਾਪ ਨੂੰ, ਉਹਦੇ ਉਹਦੇ ਟੀਚਰ ਨੂੰ, ਉਹਦੇ ਕੋਚ ਨੂੰ ਕਈ ਸਾਲ ਲੱਗ ਜਾਂਦੇ ਨੇ ਭਗਤੀ ਕਰਨ ਨੂੰ। ਜਿਵੇਂ ਪਿਛਲੇ ਹਿਸਟਰੀ ਹੁੰਦੀ ਸੀ ਨਾ, ਕੋਈ ਚੌਦਾਂ ਸਾਲ ਭਗਤੀ ਕਰਦਾ, ਕੋਈ ਵੀਹ ਸਾਲ ਕਰਦਾ, ਫਿਰ ਜਾ ਕੇ ਉਹ ਸਾਧੂ ਬਣਦਾ। ਇਹ ਗਰਾਊਂਡਾਂ ਦਾ ਵੀ ਸਾਧੂ ਹੁੰਦਾ ਖਿਡਾਰੀ ਜਿਹੜਾ। ਔਰ ਉਹ ਮੈਨੂੰ ਬੜੀ ਮਾਣ ਦੀ ਮਾਣ ਮਹਿਸੂਸ ਹੋ ਰਿਹਾ, ਕਿਉਂਕਿ ਸਾਡੀ ਪੇਂਡੂ ਹਾਕੀ ਲੀਗ ਦੀ ਪ੍ਰੋਡਕਸ਼ਨ ਹੈ ਮੁੰਡਾ, ਕਿਉਂਕਿ ਮੇਰਾ ਬੇਟਾ ਹੀ ਹੈ ਇੱਕ ਕਿਸਮ ਦਾ ਇਹ। ਕਿਉਂਕਿ ਮਾਣ ਮਹਿਸੂਸ ਹੋਇਆ ਜਦੋਂ ਮੈਂ ਜਦੋਂ ਇਹ ਜਿੱਤੇ ਨਾ, ਯਕੀਨ ਜਾਣਿਓ ਇੰਨੀ ਖੁਸ਼ੀ ਹੋਈ ਮੈਨੂੰ ਨਾ ਟੈਲੀਵਿਜ਼ਨ ਦੇ ਮੂਹਰੇ ਉਸ ਵੇਲੇ, ਤੇ ਮੈਨੂੰ ਕਾਲਾਂ ਬੜੀਆਂ ਆਈਆਂ ਕਿਉਂਕਿ ਆਪਣੇ ਏਰੀਏ ਦਾ ਸੀਗਾ, ਮਾਣ ਮਹਿਸੂਸ ਹੋ ਰਿਹਾ ਸੀ। ਔਰ ਮੈਂ ਤਾਂ ਇੱਕੋ ਹੀ ਗੱਲ ਕਹਿਣੀ ਚਾਹੁੰਦਾ ਭਾਈ, ਪ੍ਰਮਾਤਮਾ ਨੇ ਬੜਾ ਕੁਝ ਦਿੱਤਾ ਹੈ ਸਰੀਰ ਦੇ ਵਿੱਚ। ਇਸ ਕਰਕੇ ਇੱਕ ਬੇਨਤੀ ਆ ਛੋਟੀ ਜਿਹੀ ਵੀ ਬੱਚਿਆਂ ਨੂੰ ਗਰਾਊਂਡ ਭੇਜਿਆ ਕਰੋ। ਤੁਹਾਡੇ ਬੱਚੇ ਜਦੋਂ ਹੀਰੋ ਬਣਨਗੇ ਨਾ, ਉਹਨਾਂ ਵੱਲ ਦੇਖ ਕੇ ਆਉਣ ਵਾਲਾ ਸਮਾਂ ਸੁਧਰ ਜਾਊਗਾ, ਨਹੀਂ ਤਾਂ ਤੁਸੀਂ ਹਾਲਾਤ ਠੀਕ ਨਹੀਂ ਕਰ ਸਕਦੇ। ਦੇਖੋ, ਗੱਲੀਂ ਬਾਤੀਂ ਕੁਝ ਨਹੀਂ ਹੁੰਦਾ, ਸਾਨੂੰ ਝੋਕਣਾ ਪਊਗਾ ਸਭ ਕੁਝ। ਜਿਵੇਂ ਸੁਨਿਆਰਾ ਹੁੰਦਾ ਨਾ, ਉਹ ਸੋਨੇ ਨੂੰ ਗਰਮ ਕਰਦਾ, ਪਿਘਲਾਉਂਦਾ, ਫਿਰ ਗਹਿਣਾ ਬਣਦਾ। ਇਸੇ ਤਰ੍ਹਾਂ ਬੱਚਿਆਂ ਨੂੰ ਵੀ ਸਾਨੂੰ ਕੱਸ ਕੇ ਰੱਖਣਾ ਪਊਗਾ। ਔਰ ਔਰ ਬੜਾ ਜਿਹੜਾ ਇੱਕ ਉਹ ਆਉਣ ਵਾਲਾ ਸਮਾਂ ਨਾ ਜੀ, ਉਹਦਾ ਹੀ ਠੀਕ ਹੋਣਾ ਜਿਹੜਾ ਗਰਾਊਂਡਾਂ ਵਿੱਚ ਰਹੂਗਾ, ਕਿਉਂਕਿ ਤੰਦਰੁਸਤੀ ਆਊਗੀ, ਬਿਮਾਰੀਆਂ ਨਹੀਂ ਆਉਣਗੀਆਂ। ਔਰ ਖਿਡਾਰੀ ਜਦੋਂ ਬਣਦੇ, ਹੁਣ ਦੇਖੋ ਗੁਰਜੋਤ ਇੱਕ ਮਾਣ ਬਣ ਗਿਆ ਨਾ, ਇੱਕ ਉਦਾਹਰਨ ਬਣ ਗਿਆ ਇਸ ਏਰੀਏ ਦੀ। ਹੁਣ ਅਸੀਂ ਚੌੜੇ ਹੋ ਕੇ ਕਹਿ ਸਕਦੇ ਹਾਂ, ਸਾਡਾ ਬੱਚਾ ਅੱਜ ਉਸ ਲੈਵਲ ਤੇ ਪਹੁੰਚ ਗਿਆ। ਇਹ ਸਰੀਰ ਨੂੰ ਮੁਬਾਰਕਬਾਦ ਹੈ, ਇਹ ਹੁਸੈਨਾਬਾਦ ਨੂੰ ਮੁਬਾਰਕਬਾਦ ਹੈ ਔਰ ਸਮੁੱਚੀ ਹਾਕੀ ਨੂੰ ਮੁਬਾਰਕਬਾਦ ਹੈ। ਔਰ ਸਾਡੇ ਜਿੰਨੇ ਵੀ ਰੂਰਲ ਹਾਕੀ ਦੇ ਜਿਹੜੇ ਮੈਂਬਰ ਆ, ਪੇਂਡੂ ਹਾਕੀ ਦੇ, ਤੁਸੀਂ ਵੀ ਮੈਂਬਰ ਹੋ, ਔਰ ਉਹਨਾਂ ਸਾਰਿਆਂ ਨੂੰ ਮੁਬਾਰਕਬਾਦ ਹੈ, ਕਿਉਂਕਿ ਮਨ ਨੂੰ ਖੁਸ਼ੀ ਹੁੰਦੀ ਯਾਰ ਸਾਡਾ ਕੁਝ ਕਰਕੇ ਤਾਂ ਆਇਆ। ਕਿਉਂਕਿ ਹਰ ਬੰਦਾ ਦੇਖੋ ਦੁਨੀਆ ਦੇ ਸਟਾਰ ਨਹੀਂ ਬਣਦਾ, ਸਟਾਰ ਗਿਣਵੇਂ ਲੋਕ ਹੀ ਬਣਦੇ ਆ, ਔਰ ਉਹਨਾਂ ਵਿੱਚੋਂ ਇੱਕ, ਸੋ ਬਹੁਤ ਵੱਡੀ ਗੱਲ ਹੈ ਜੀ।
ਸਮਰਾ ਸਾਹਿਬ, ਸਪੋਰਟਸ ਕਲੱਬ ਜਿਹੜੀ ਸਰੀ ਹੈ, ਇੱਕ ਉਹਨਾਂ ਨੇ ਅ, ਸੁਪਨਾ ਵੇਖਿਆ ਸੀਗਾ ਵੀ ਸਾਡੇ ਵੀ ਝੋਲੀ 'ਚ ਇਹ- ਇਹੋ ਜਿਹਾ ਅੱਜ ਅੱਜ ਦਾ ਦਿਨ ਜਿੱਦਾਂ ਮਤਲਬ ਹੋਵੇ, ਅੱਜ ਉਹ ਦਿਨ ਉਹਨਾਂ ਦਾ ਅ, ਕੀ ਕਹਿਣਾ ਚਾਹੋਗੇ ਉਹਨਾਂ ਦੇ ਕੋਚਾਂ ਬਾਰੇ, ਸਪੈਸ਼ਲੀ ਜਿਹੜੇ ਕੋਚ ਆ ਉਹਨਾਂ ਦੇ?
ਦੇਖੋ, ਇਹ ਤਾਂ ਖੁਸ਼ੀ ਹੈ ਨਾ, ਉਹਨੂੰ ਪਤਾ, ਉਸ ਕੋਚ ਸਾਹਿਬ ਦੇ ਕਦੇ ਮਨ ਨੂੰ ਪੁੱਛਿਓ ਅੱਜ, ਕਿਉਂਕਿ ਜਿਹੜਾ ਬੂਟਾ ਲਾਇਆ ਸੀ ਨਾ, ਅੱਜ ਉਹ ਔਰ ਏਡਾ ਵੱਡਾ ਫਲ ਦੇ ਰਿਹਾ ਨਾ, ਔਰ ਇੰਨਾ ਮਾਣ ਮਹਿਸੂਸ ਹੋਇਆ ਕੋਈ ਚੈਂਪੀਅਨ, ਏਸ਼ੀਅਨ ਚੈਂਪੀਅਨ ਟਰਾਫੀ ਦਾ ਚੈਂਪੀਅਨ ਹੈ, ਚੈਂਪੀਅਨ ਬਣ ਕੇ ਆਇਆ। ਔਰ ਚੈ- ਔਰ ਚੈਂਪੀਅਨ ਵੀ ਉਹ ਜਿਹੜਾ ਇੱਕ ਵੀ ਮੈਚ ਨਹੀਂ ਹਾਰੇ ਉਸ ਪੂਰੇ ਟੂਰਨਾਮੈਂਟ ਦੇ ਵਿੱਚ। ਕੋਈ ਛੋਟੀ ਗੱਲ ਨਹੀਂ ਹੈ ਇੱਕ ਵੀ ਮੈਚ ਨਾ ਹਾਰਨਾ ਨਾ, ਇਹਦਾ ਮਤਲਬ ਹੈ ਕਿ ਹਾਂ ਸਾਡੇ ਵਿੱਚ ਸਮਰੱਥਾ ਹੈ, ਕਿਉਂਕਿ ਇਹ ਮਿੱਟੀ ਇਦਾਂ ਦੀ ਹੈ। ਇਹ ਮਿੱਟੀ ਜਿਹੜੀ ਹੈ ਨਾ ਪੰਜਾਬ ਦੀ, ਇਹਦੇ ਵਿੱਚੋਂ ਹਮੇਸ਼ਾ ਯੋਧੇ ਜੰਮਦੇ ਨੇ, ਚਾਹੇ ਉਹ ਜੰਗ ਦਾ ਮੈਦਾਨ ਹੋਵੇ, ਚਾਹੇ ਖੇਡ ਦਾ ਮੈਦਾਨ ਹੋਵੇ। ਮੈਂ ਤਾਂ ਹਮੇਸ਼ਾ ਕਹਿੰਦਾ ਹੁੰਦਾ ਕਿ ਜੰਗ ਦੇ ਮੈਦਾਨ ਦੇ ਵਿੱਚ ਤੇ ਖੇਡ ਦੇ ਮੈਦਾਨ ਦੇ ਵਿੱਚ ਅਕਸਰ ਜ਼ਖਮ ਵੀ ਹੋ ਜਾਂਦੇ ਸਰੀਰ ਤੇ, ਪਰ ਉਹ ਜ਼ਖਮ ਸਾਨੂੰ ਜਿੱਤ ਦਿੰਦੇ ਨੇ। ਔਰ ਇਸੇ ਤਰ੍ਹਾਂ ਇਸ ਬੱਚੇ ਨੇ ਕਰ ਦਿਖਾ ਲਿਆ ਔਰ ਬੜਾ ਖੁਸ਼ੀ ਮਾਣ ਮਹਿਸੂਸ ਹੋ ਰਿਹਾ। ਔਰ ਮੈਨੂੰ ਤਾਂ ਐਂ ਲੱਗਦਾ ਕਿ ਅਸੀਂ ਜਿੱਤ ਗਏ, ਸਾਨੂੰ ਸਕੂਨ ਹੈ ਕਿ ਜਿਹੜਾ ਬੂਟਾ ਲਾਇਆ ਸੀ ਅੱਜ ਉਹ ਹਰਾ ਹੋ ਗਿਆ, ਹਰਾ ਨਹੀਂ ਹੋਇਆ, ਫਲ ਦੇਣ ਲੱਗ ਗਿਆ। ਔਰ ਮੈਨੂੰ ਇਹ ਪਤਾ ਇਸ ਬੂਟੇ ਦੀ ਛਾਵੇਂ ਹੋਰ ਬੜੇ ਬੂਟੇ ਜਿਹੜੇ ਹਰੇ ਹੋਣਗੇ ਆਉਣ ਵਾਲੇ ਸਮੇਂ ਦੇ ਵਿੱਚ, ਇਤਿਹਾਸ ਬਣੂਗਾ। ਅੱਜ ਜੇ ਹਿਸਟਰੀ ਹਾਕੀ ਦੀ ਲਿਖੀ ਜਾਊਗੀ ਨਾ, ਉੱਥੇ ਸਾਡੀ ਇਸ ਮਿੱਟੀ ਦਾ ਨਾਮ ਵੀ ਲਿਖਿਆ ਜਾਊ।
ਸਾਡੀਆਂ ਸੰਸਥਾਵਾਂ ਦਾ ਨਾਮ ਵੀ ਲਿਖਿਆ ਜਾਊ ਕਿ ਹਾਂ, ਉਹਦੇ ਵਿੱਚੋਂ ਨਿਕਲ ਕੇ ਆਏ। ਸੋ ਬਹੁਤ ਮਾਣ ਵਾਲੀ ਗੱਲ ਹੈ ਜੀ।
ਇੱਕ ਛੋਟਾ ਜਿਹਾ ਮੈਸੇਜ ਹੈ ਸਾਡੇ ਜਿਹੜੇ ਬੱਚੇ ਆ, ਉਹਨਾਂ ਦੇ ਪੇਰੈਂਟਸ ਨੇ, ਤੇ ਇੱਕ if you don't mind, ਇੱਕ ਮੈਂ ਕੁਐਸਚਨ ਤੇ ਪੁੱਛਣਾ ਚਾਹਾਂਗਾ।
ਹਾਂ।
ਅੱਜ ਇਹ ਮੁੰਡਾ ਜਿੱਤ ਕੇ ਆਇਆ, ਪਰ ਇਹਦੇ ਵਿੱਚ ਲੱਗਦਾ ਕੋਈ ਪੁਲਿਸ ਪ੍ਰਸ਼ਾਸਨਿਕ ਅਧਿਕਾਰੀ ਜਾਂ ਕੋਈ ਇੱਥੇ ਦੇ ਮੌਜੂਦਾ ਐਮਐਲਏ, ਸਾਬਕਾ ਐਮਐਲਏ ਕੋਈ ਦਿਖੇ ਨਹੀਂ।
ਦੇਖੋ, ਮੈਂ ਗੱਡੀ ਦੇ ਵਿੱਚ ਨਾ ਆਪਣੀ ਵਾਈਫ ਨਾਲ ਗੱਲ ਕਰਦਾ ਆ ਰਿਹਾ ਸੀ ਕਿ ਦੋਨੇ ਘਰੋਂ ਚੱਲੇ ਇਹਦੇ ਸਵਾਗਤ ਲਈ, ਕਿਉਂਕਿ ਸਾਨੂੰ ਐਂ ਲੱਗਿਆ ਵੀ ਸਾਡਾ ਬੇਟਾ ਜਿੱਤ ਗਿਆ। ਤੇ ਮੈਂ ਇਹਨਾਂ ਨੂੰ ਇੱਕ ਗੱਲ ਕਹੀ ਆਪਣੀ ਵਾਈਫ ਨੂੰ, ਮੈਂ ਕਿਹਾ ਰੂਟ ਕਿਉਂ ਨਹੀਂ ਬਣਿਆ? ਐਡੀ ਨਲਾਇਕ ਸਰਕਾਰ ਹੈ, ਇੰਨਾ ਨਲਾਇਕ ਸਿਸਟਮ ਹੈ, ਜਿੱਥੋਂ ਇਹ ਉਤਰਿਆ ਸੀ ਉੱਥੋਂ ਰੂਟ ਬਣਨਾ ਚਾਹੀਦਾ, ਸਟਾਰ ਨੇ ਆਉਣਾ ਸੀ ਅੱਗੇ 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 ਪਿੱਛੇ ਸਾਰੀਆਂ ਗੱਡੀਆਂ ਹੋਣੀਆਂ ਚਾਹੀਦੀਆਂ ਸਰਕਾਰ ਦੀਆਂ। ਔਰ ਕਿੱਥੇ ਨੇ? ਅੱਜ ਰਾਜਨੀਤਿਕ ਲੀਡਰ ਨੇ ਆਉਣਾ ਹੋਵੇ ਤਾਂ ਇੱਥੇ ਹਜ਼ਾਰਾਂ ਇਕੱਠੇ ਹੋ ਜਾਂਦੇ, ਕਿਉਂਕਿ ਅਸੀਂ ਪੰਜਾਬੀ ਝੋਲੀ ਚੁੱਕ ਬਣ ਗਏ ਆ। ਅਸੀਂ ਇਹ ਨਹੀਂ ਦੇਖਦੇ ਕਿ ਸੱਚ ਕੀ ਹੈ। ਕੋਈ ਰੂਟ ਨਹੀਂ ਸੀ, ਬੱਚੇ ਦਾ ਪਤਾ ਨਹੀਂ ਲੱਗਦਾ ਕਿੱਥੇ ਪਹੁੰਚ ਗਿਆ। ਜੇ ਰੂਟ ਬਣਿਆ ਹੋਵੇ ਬਕਾਇਦਾ, ਉਸ ਪਿੰਡ ਵਿੱਚ ਲੋਕ ਖੜੇ ਹੋਣ, ਉੱਥੇ ਉੱਥੇ ਦਾ ਕੋਈ ਐਸਡੀਐਮ ਇਲਾਕੇ ਦਾ ਕੋਈ ਤਹਿਸੀਲਦਾਰ ਖੜਾ ਹੁੰਦਾ, ਡੀਸੀ ਕਿਉਂ ਨਹੀਂ ਨਿਕਲ ਕੇ ਆਏ? ਦੇਖੋ, ਇਹ ਸੱਚ ਹੈ, ਇਹ ਕੌੜਾ ਸੱਚ ਹੈ। ਰਾਜਨੀਤਿਕ ਲੋਕ ਕੀ ਕਰਦੇ ਨੇ? ਕਿਉਂਕਿ ਇੱਕ ਇੱਕ ਦੇਖੋ, ਮੈਂ ਹਮੇਸ਼ਾ ਗੱਲ ਕਹਿਣਾ ਨਾ ਕਿ ਸਿਆਣੇ ਬੰਦੇ ਜਿਹੜੇ ਆ ਨਾ, ਉਹ ਪਿੱਛੇ ਹਟ ਗਏ ਔਰ ਮੂਰਖ ਜਿਹੜੇ ਅੱਗੇ ਆ ਗਏ। ਔਰ ਜਦੋਂ ਮੂਰਖ ਅੱਗੇ ਆਉਣਗੇ, ਸਿਸਟਮ ਠੀਕ ਨਹੀਂ ਹੋ ਸਕਦਾ, ਕਦੇ ਠੀਕ ਨਹੀਂ ਹੋ ਸਕਦਾ। ਜੇ ਸਿਸਟਮ ਠੀਕ ਕਰਨਾ ਨਾ, ਅਕਲਮੰਦ ਬੰਦਿਆਂ ਨੂੰ ਅੱਗੇ ਆਉਣਾ ਪਊ, ਕਿਉਂਕਿ ਛੇਵੇਂ ਪਾਤਸ਼ਾਹ ਨੇ ਤੋਹਫੇ ਵਿੱਚ ਰਾਜਨੀਤੀ ਦਿੱਤੀ ਸੀ। ਇਸ ਕਰਕੇ ਮੈਂ ਤਾਂ ਇੱਕੋ ਹੀ ਬੇਨਤੀ ਕਰਦਾ, ਭਾਈ ਚੰਗੇ ਬੰਦਿਆਂ ਨੂੰ ਅੱਗੇ ਲੈ ਕੇ ਆਓ। ਮੈਂ ਫਿਰ ਸਰਕਾਰ ਨੂੰ ਕਹਿੰਦਾ ਕਿ ਤੁਸੀਂ ਨਲਾਇਕ ਹੋ। ਅੱਜ ਰੂਟ ਬਣ ਕੇ ਆਉਂਦਾ, ਕਿੱਡਾ ਮਾਣ ਹੋਣਾ ਸੀ, ਥਾਂ ਥਾਂ ਤੇ ਲੋਕ ਖੜੇ ਕਰਦੇ, ਤੁਹਾਡੇ ਆਫੀਸਰ ਖੜੇ ਹੁੰਦੇ। ਕਿੱਥੇ ਅੱਜ ਅੱਜ ਕਿੱਥੇ ਇੱਥੇ ਲੋਕਲ ਲੀਡਰ? ਸੋ ਮੇਰੇ ਮਨ ਨੂੰ ਬੜੀ ਪੀੜ ਹੈ, ਕਿਉਂਕਿ ਪੀੜ ਤਾਂ ਹੈ ਕਿਉਂਕਿ ਇਹ ਸਾਡਾ ਆਪਣਾ ਬੱਚਾ, ਦੁੱਖ ਲੱਗਦਾ ਮਾਂ-ਬਾਪ ਨੂੰ ਜਦੋਂ ਉਹ ਬਣਦਾ ਸਤਿਕਾਰ ਨਹੀਂ ਦਿੱਤਾ ਜਾਂਦਾ। ਸੋ ਕਿਤੇ ਨਾ ਕਿਤੇ ਦਿਲ ਵਿੱਚ ਦੁੱਖ ਹੈ। ਜਿਹੜੀ ਸੁਨੇਹੇ ਦੀ ਗੱਲ ਕੀਤੀ, ਉਹ ਸੁਨੇਹਾ ਮੈਂ ਠੋਕ ਕੇ ਦਿੰਦਾ ਕਿ ਆਪਣੇ ਬੱਚਿਆਂ ਨੂੰ ਗਰਾਊਂਡਾਂ 'ਚ ਲੈ ਕੇ ਆ ਜਾਓ। ਉਹ ਦਿਨ ਦੂਰ ਨਹੀਂ ਜਦੋਂ ਇਹ ਰਾਜੇ ਬਣ ਗਏ, ਇਹ ਹੀਰੋ ਬਣ ਗਏ ਖੇਡਾਂ ਦੇ, ਔਰ ਤੁਸੀਂ ਕਿਹਾ ਕਰੋਗੇ ਮੈਂ ਫਲਾਨੇ ਦਾ ਬਾਪ ਆ। ਇਹ ਮਾਣ ਹੁੰਦਾ ਜਦੋਂ ਅੱਜ ਇਹਨਾਂ ਨੇ ਇਹਨਾਂ ਨੇ ਨਾਂ ਲੈਣਾ ਨਾ ਕਿ ਮੈਂ ਗੁਰਜੋਤ ਦਾ ਬਾਪ ਹਾਂ, ਇੱਥੇ ਸੀਨਾ ਚੌੜਾ ਹੋ ਜਾਂਦਾ। ਇਹ ਬਹੁਤ ਵੱਡੀ ਗੱਲ ਹੁੰਦੀ ਕਿ ਬੇਟੇ ਦੇ ਨਾਂ ਨਾਲ ਜਦੋਂ ਮਾਂ-ਬਾਪ ਨੂੰ ਪਛਾਣਿਆ ਜਾਂਦਾ। ਸੋ ਬਹੁਤ ਬਹੁਤ ਮੁਬਾਰਕਬਾਦ ਹੈ ਜੀ।
Thank.